ਹਾਂਜੀ ਕਿਸਾਨ ਵੀਰੋ, ਇਹ ਹੈਗੀ ਜੀ ਵੈਰਾਈਟੀ ਆਪਣੀ PR 131 variety, ਜਿਹੜੀ ਕਿ ਇਸ ਵਾਰ ਤਕਰੀਬਨ ਆਪਣੇ ਪੰਜਾਬ ਦੇ ਵਿੱਚ ਬਹੁਤ ਵੱਡੇ ਏਰੀਏ ਦੇ ਵਿੱਚ ਇਹਦੀ ਲਵਾਈ ਹੋਈ ਹੈ। ਲਵਾਈ ਹੋਣ ਦਾ ਕਾਰਨ ਇੱਕ ਤਾਂ ਇਹਦੀ ਜਿਹੜੀ ਆਪਣੀ ਖਰਚਾ ਘੱਟ ਏ, ਇੱਕ ਦਰਮਿਆਨੇ ਸਮੇਂ ਦੇ ਵਿੱਚ ਪੱਕਣ ਵਾਲੀ ਵੈਰਾਈਟੀ ਏ ਤੇ ਝਾੜ ਵਧੀਆ ਹੈ। ਤੇ ਜਿਵੇਂ ਹੁਣ ਆਪਣੇ ਆਪਣੇ ਮਾਲਵੇ ਬੈਲਟ ਦੇ ਵਿੱਚ ਜ਼ਿਆਦਾ ਪੀਲੀ ਫੂਸਾ, ਫੂਸਾ ਡੋਗਰ ਜਾਂ ਫੂਸਾ 44 ਵੈਰਾਈਟੀਆਂ ਜ਼ਿਆਦਾ ਲੱਗਦੀਆਂ ਸੀ, ਉਹਦੇ ਬੰਦ ਹੋਣ ਦੇ ਕਾਰਨ ਜਾਂ ਕੁਝ ਕਿਸਾਨ ਛੱਡਣਾ ਚਾਹੁੰਦੇ ਸੀ ਇਹ ਵੈਰਾਈਟੀ ਉਹਨਾਂ ਦੀਆਂ, ਇੱਕ ਸੁਪਰੀਮ 110 ਵੈਰਾਈਟੀ ਤੇ ਦੂਜੀ PR 131 variety, ਇਹ ਇਹੋ ਜਿਹੀਆਂ ਵੈਰਾਈਟੀਆਂ ਨੇ ਕਿ ਦੋਨਾਂ ਦਾ ਖਰਚਾ ਘੱਟ ਤੇ ਝਾੜ ਫੁੱਲ ਏ। ਹਾਂ, ਜੇਕਰ ਆਪਾਂ ਨੂੰ ਸਮਝ ਨਹੀਂ ਹੈਗੀ ਆਪਾਂ ਨੂੰ ਖੇਤੀ ਦੀ, ਜੇਕਰ ਆਪਾਂ ਕਿਸੇ ਦੇ ਕਹਿਣ ਤੇ ਪ੍ਰੋਡਕਟ ਜਾਂ ਰੇਹਾਂ ਸਪਰੇਹਾਂ ਵੱਧ ਪਾਈ ਜਾਂਦੇ ਹਾਂ ਤਾਂ ਉਹਦਾ ਤਾਂ ਕੋਈ ਫਾਇਦਾ ਨਹੀਂਗਾ। ਤੇ ਜੇਕਰ ਆਪਾਂ ਸਹੀ ਖੇਤੀ ਕਰਦੇ ਹਾਂ ਤੇ ਆਪਾਂ ਸਹੀ ਸਮੇਂ ਤੇ ਖਾਦਾਂ ਸਪਰੇਹਾਂ ਪਾਉਣੇ ਆ, ਵੀ ਲੋੜ ਮੁਤਾਬਕ ਪਾਉਣੇ ਆ, ਤਾਂ ਇਹਨਾਂ ਦਾ ਖਰਚਾ ਬਿਲਕੁਲ ਘੱਟ ਏ, ਝਾੜ ਆਪਾਂ ਨੂੰ ਬਹੁਤ ਵਧੀਆ ਦੇਖਣ ਨੂੰ ਮਿਲਦਾ ਹੈ। ਬਾਕੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਝੋਨਾ ਕਿੰਨੇ ਦਿਨਾਂ ਤੇ ਗੋਹ ਭਰਦਾ, ਕਿੰਨੇ ਦਿਨਾਂ ਵਿੱਚ ਗੋਹ ਵਿੱਚ ਆਉਂਦਾ ਹੈ ਤੇ ਜਿਹੜੀ ਆਪਾਂ ਨੂੰ ਪਹਿਲੀ ਸਪਰੇਅ ਕਿਹੜੀ ਤੇ ਕਦੋਂ ਕਰਨੀ ਚਾਹੀਦੀ ਏ ਤੇ ਜਾਂ ਕੋਈ ਤਾਕਤਵਰ ਸਪਰੇਅ ਆਪਾਂ ਨੂੰ ਕਦੋਂ ਕਰਨੀ ਚਾਹੀਦੀ ਏ, ਤੇ ਇਸ ਬਾਰੇ ਅੱਜ ਆਪਾਂ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਸਭ ਤੋਂ ਪਹਿਲਾਂ ਵੀ ਜਿਹੜੇ ਵੀਰਾਂ ਨੇ 30 ਕੁ ਦਿਨਾਂ ਦੇ ਵਿੱਚ ਇਹਦੀ ਯੂਰੀਆ ਪੂਰੀ ਕਰਤੀ ਹੈ, ਕਿਉਂਕਿ ਸੋਸ਼ਲ ਮੀਡੀਆ ਦੇਖ ਰਹੇ ਹਾਂ ਵੀ ਕੁਝ ਕੁ 30 ਕੁ ਦਿਨਾਂ ਦੇ ਵਿੱਚ, 30-32 ਦਿਨਾਂ ਦੇ ਵਿੱਚ ਇਹਦੀ ਯੂਰੀਆ ਪੂਰੀ ਕਰਨ ਨੂੰ ਕਹਿ ਰਹੇ ਨੇ। ਬਾਕੀ ਜਿਹੜੀ ਇਹ ਵੈਰਾਈਟੀ ਏ 135 ਤੋਂ 140 ਦਿਨ ਲੈਂਦੀ ਏ, ਇਹਦੀ ਜਿਹੜੀ ਯੂਰੀਆ 38 ਤੋਂ 40 ਦਿਨ ਦੇ ਵਿੱਚ ਪੂਰੀ ਕਰਨੀ ਚਾਹੀਦੀ ਹੈ। ਬਾਕੀ ਆਪਾਂ ਵੀਡੀਓ ਅਪਲੋਡ ਕਰ ਚੁੱਕੇ ਹਾਂ ਇਹਨਾਂ ਦੀ, ਤੇ ਇਸ ਕਰਕੇ ਵੀ ਜਿਹੜੇ ਕਿਸਾਨਾਂ ਨੇ ਇਹਨਾਂ ਨੂੰ ਕੀਤੀ ਏ, ਤੇ ਇਸ ਕਰਕੇ ਇਹਨਾਂ ਦੀ ਜਿਹੜੀ ਯੂਰੀਆ 38-40 ਦਿਨ ਤੇ ਪੂਰੀ ਕਰਨੀ ਚਾਹੀਦੀ ਹੈ, ਨਾ ਕਿ ਆਪਾਂ ਨੂੰ 30-32 ਦਿਨ ਤੇ। ਤੇ ਅੱਜ ਦੀ ਵੀਡੀਓ ਦੇ ਵਿੱਚ ਪਹਿਲਾਂ ਤੁਹਾਨੂੰ ਫੋਟ ਦਿਖਾਉਣੀ ਹੈ ਜੀ। ਇਹ ਝੋਨੇ ਦੀ ਫੋਟ, ਇਹ ਜਿਹੜਾ ਝੋਨਾ ਵੈਰਾਈਟੀ ਹੈ ਆਪਣੀ ਤੇ ਪੱਕਣ ਤੱਕ ਹਰੇਪਣ ਦੇ ਵਿੱਚ ਰਹਿੰਦੀ ਹੈ। ਤੇ ਜਿੰਨੀਆਂ ਵੀ ਆਪਣੀਆਂ ਬਿਮਾਰੀਆਂ ਨੇ ਉੱਲੀ ਰੋਗ ਦੀਆਂ ਜਾਂ ਝੁਲਸ ਰੋਗ, ਇਹ ਆਪਣੀ ਜਿਹੜੀ ਸੋਧ PR 114 ਦੀ ਸੋਧ ਕੀਤੀ ਹੋਈ ਹੈ, ਉਹਨੂੰ ਇਹਦੇ ਵਿੱਚੋਂ ਹੁੰਦਾ ਕੀ ਸੀ, ਉਹਦੇ ਵਿੱਚ ਆਪਣਾ ਐਂਡ ਤੇ ਆਣ ਕੇ ਝੁਲਸ ਰੋਗ ਜ਼ਿਆਦਾ ਪੈਂਦਾ ਸੀ ਕਿ ਐਂਡ ਤੇ ਆਣ ਕੇ ਝੋਨਾ ਸਾਰਾ ਵਿੱਚੋਂ ਬੈਠ ਜਾਂਦਾ ਸੀ ਤੇ ਜਿਹਦੇ ਕਿ ਦਾਣਾ ਹੌਲਾ ਹੋ ਜਾਂਦਾ ਸੀ ਤੇ ਝਾੜ ਘੱਟ ਜਾਂਦਾ ਸੀ। ਤੇ ਜਿਹੜੇ ਇਹਦੇ ਵਿੱਚ ਜਿੰਨੇ ਵੀ ਆਪਣੇ ਝੁਲਸ ਰੋਗ ਦੇ ਜੀਵਾਣੂ ਨੇ, ਬੈਕਟੀਰੀਆ ਆਪਣੇ ਜੀਵਾਣੂ ਨੇ, ਉਹ ਸਾਰੇ ਦੇ ਟਾਕਰਾ ਕਰਨ ਦੀ ਸਮਰੱਥਾ ਰੱਖਦੀ ਏ। ਤੇ ਇਹ ਵੈਰਾਈਟੀ ਪੱਕਣ ਤੱਕ ਹਰੇਪਣ ਦੇ ਵਿੱਚ ਰਹਿੰਦੀ ਏ। ਬਾਕੀ ਤੁਸੀਂ ਫੋਟ ਚੈੱਕ ਕਰ ਸਕਦੇ ਹੋ, ਵਧੀਆ ਫੋਟ ਏ। ਜਿਹੜੀ ਇਹ ਵੈਰਾਈਟੀ ਹੈ ਆਪਣੀ ਸੁਪਰੀਮ 110 ਤੋਂ ਥੋੜ੍ਹੀ ਕੁ ਆਪਾਂ ਨੂੰ ਸੰਘਣੀ ਲਾਉਣੀ ਚਾਹੀਦੀ ਹੈ, ਕਿਉਂਕਿ ਪਹਿਲਾਂ ਫੋਟ ਇਹਦੀ ਵੱਧ ਫੁੱਲ ਹੁੰਦੀ ਹੈ। ਜਦੋਂ ਬੂਟਾ ਆਪਣਾ ਨਿਸਾਰੇ ਸਮੇਂ ਇਹ ਬੂਟਾ ਇਕੱਠਾ ਹੋਣ ਲੱਗ ਪੈਂਦਾ। ਤੇ ਜਿਹੜੀਆਂ ਇਹਦੀਆਂ ਮੁੰਜਰਾਂ ਨੇ, ਉਹ ਬੱਲੀਆਂ ਨੇ, ਮੁੰਜਰਾਂ ਨੇ, ਉਹ ਕੱਲੀਆਂ ਮੁੰਜਰਾਂ ਐਂਡ ਤੇ ਆਣ ਕੇ ਜਿਹੜਾ ਆਪਣਾ ਇਹਦਾ ਪਰਾਲ ਨਿਕਲਦਾ ਕੰਬਾਈਨ ਦੇ ਪਿੱਛੋਂ, ਉਹ ਪਰਾਲ ਬਹੁਤ ਘੱਟ ਨਿਕਲਦਾ, ਜ਼ਿਆਦਾ ਮੁੰਜਰਾਂ ਆਪਾਂ ਨੂੰ ਦਿਖਾਈ ਦਿੰਦੀਆਂ ਨੇ, ਜਿਹਦੇ ਵਿੱਚ ਆਪਾਂ ਨੂੰ ਪਰਾਲ ਸੰਭਾਲਣ ਦੇ ਵਿੱਚ ਵੀ ਕੋਈ ਦਿੱਕਤ ਨਹੀਂ ਆਉਂਦੀ। ਤੇ ਜਿਹੜੀ ਇਹਦੀ ਵੈਰਾਈਟੀ ਹੈ ਆਪਣੀ 135 ਤੋਂ 140 ਦਿਨ ਲੈਂਦੀ ਹੈ। ਤਕਰੀਬਨ ਹੀ 45 ਦਿਨਾਂ ਤੋਂ ਬਾਅਦ ਜਿਹੜੀ ਇਹਦੀ ਸਟੇਜ ਪੈਨੀਕਲ ਸਟੇਜ ਸ਼ੁਰੂ ਹੋ ਜਾਂਦੀ ਹੈ। ਪੈਨੀਕਲ ਦਾ ਮਤਲਬ ਹੁੰਦਾ ਕਿ ਜਿਹੜੀ ਆਪਣੀ ਡਾਲੀ ਇਹਦੇ ਵਿੱਚ, ਸ਼ਾਖਾ ਇਹਦੇ ਵਿੱਚ ਇੱਕ ਨਿੱਕੀ ਜਿਹੀ ਮੁੰਜਰ ਦਾ ਨੀਂਹ ਪੱਥਰ ਰੱਖਿਆ ਜਾਂਦਾ ਵੀ ਮੁੰਜਰ ਆਪਣੀ ਬਣਨੀ ਸ਼ੁਰੂ ਹੋ ਜਾਂਦੀ ਹੈ। ਤੇ ਤਕਰੀਬਨ ਇਹ ਵੈਰਾਈਟੀ ਆਪਣੀ 65 ਦਿਨ ਦੇ ਲਗਭਗ, 65 ਤੋਂ 70 ਦਿਨ ਦੇ ਆਪਾਂ ਮੰਨ ਕੇ ਚੱਲਦੇ ਹਾਂ, ਕਿਉਂਕਿ ਜਿਹੜੀ ਇਹ ਵੈਰਾਈਟੀ ਹੈ ਗੋਭ ਦੀ ਜਾਂ ਪੈਨੀਕਲ ਸਟੇਜ ਦੀ ਆਪਾਂ ਗੱਲ ਕਰੀਏ, ਇਹ ਕਈਆਂ ਚੀਜ਼ਾਂ 'ਤੇ ਨਿਰਭਰ ਕਰਦੀ ਹੈ। ਇੱਕ ਤਾਂ ਮੌਸਮ 'ਤੇ ਨਿਰਭਰ ਕਰਦੀ ਹੈ, ਆਪਣੀ ਜ਼ਮੀਨ 'ਤੇ ਨਿਰਭਰ ਕਰਦੀ ਹੈ। ਜੇਕਰ ਭਾਰੀਆਂ ਜ਼ਮੀਨਾਂ ਨੇ, ਉਹ ਠੰਡੀਆਂ ਹੁੰਦੀਆਂ ਥੋੜ੍ਹਾ ਕੁ, ਉਹ ਥੋੜ੍ਹਾ ਕੁ ਜਿਹੜੀ ਪੈਨੀਕਲ ਸਟੇਜ ਵੀ ਥੋੜ੍ਹੀ ਕੁ ਲੇਟ ਆ ਸਕਦੀ ਹੈ, ਜਾਂ ਆਪਣੀ ਇਹ ਗੋਭ ਦੀ ਅਵਸਥਾ ਥੋੜ੍ਹੀ ਕੁ ਲੇਟ ਹੋ ਸਕਦੀ ਹੈ। ਤੇ ਕੁਝ ਮੌਸਮ ਤੇ ਕੁਝ ਆਪਣੀਆਂ ਜਿਹਨੇ ਖਾਦ ਖੁਰਾਕਾਂ ਦੇ ਵੀ ਆਪਾਂ ਖਾਦ ਖੁਰਾਕਾਂ ਕਿੰਨੇ ਸਮੇਂ 'ਚ ਪੂਰੀਆਂ ਕਰਦੇ ਹਾਂ ਤੇ ਕੀ ਕੁਝ ਪਾਉਣੇ ਆ, ਕਿਉਂਕਿ ਕੁਝ ਕਿਸਾਨ ਵੀਰ ਇਹਨਾਂ ਦੋਨਾਂ ਵੈਰਾਈਟੀਆਂ ਨੂੰ ਤਾਂ ਇੱਕ ਇੱਕ ਸਪਰੇਅ ਦੇ ਨਾਲ ਪੱਕਣ ਵਾਲੀਆਂ ਵੈਰਾਈਟੀਆਂ ਨੇ, ਕਿਉਂਕਿ ਦੋਨਾਂ ਵੈਰਾਈਟੀਆਂ ਦਾ ਖਰਚਾ ਬਹੁਤ ਘੱਟ ਏ ਤੇ ਝਾੜ ਆਪਾਂ ਨੂੰ ਦੇਖਣ ਦੇ ਵਿੱਚ ਬਹੁਤ ਵਧੀਆ ਕਿਸਾਨ ਵੀਰ ਮਿਲਦਾ ਇਹਦਾ। ਜੇਕਰ ਆਪਾਂ ਬੇਸਮਝਾਂ, ਆਪਾਂ ਬਿਨਾਂ ਗੱਲੋਂ ਰੇਹਾਂ ਸਪਰੇਹਾਂ ਕਰੀ ਜਾਂਦੇ ਹਾਂ, ਬਿਨਾਂ ਗੱਲੋਂ ਆਪਾਂ ਨੀਲੇ ਪੀਲੇ ਪ੍ਰੋਡਕਟ ਲਿਆ ਕੇ ਪਾਈ ਜਾਂਦੇ ਹਾਂ, ਤਾਂ ਉਸ ਦਾ ਕੋਈ ਫਾਇਦਾ ਨਹੀਂ ਗਾ। ਇਹ ਦੋਨੋਂ ਵੈਰਾਈਟੀਆਂ ਦਾ ਬਹੁਤ ਵਧੀਆ ਝਾੜ ਤੇ ਡਿੱਗਣ ਦੀ ਸਮੱਸਿਆ ਕੋਈ ਨਹੀਂ ਗੀ। ਤੇ ਜਿਹੜੀ ਇਹਦੀ ਆਪਣੀ ਗੋਭ ਦੀ ਅਵਸਥਾ ਹੈ, ਜਦੋਂ ਇਹ ਤਕਰੀਬਨ 65-70 ਦਿਨ ਦੇ ਲਗਭਗ ਆਪਣੀ ਗੋਭ ਭਰਦਾ, ਹਾਂ, ਕੁਝ ਕੁ ਦਿਨਾਂ ਦਾ ਫਰਕ ਪੈ ਜਾਂਦਾ ਜ਼ਮੀਨ ਦੇ ਹਿਸਾਬ ਦੇ ਨਾਲ, ਆਪਣੀ ਖਾਦ ਖੁਰਾਕ ਜਾਂ ਆਪਾਂ ਮੌਸਮ ਦੇ ਹਿਸਾਬ ਦੇ ਨਾਲ। ਬਾਕੀ ਇਹਨਾਂ ਦਿਨਾਂ ਦੇ ਵਿੱਚ ਇਹਦਾ ਕੋਈ 65-70 ਦਿਨ ਲਗਭਗ ਗੋਭ ਭਰੀ ਜਾਂਦੀ ਹੈ, ਭਰਨਾ ਸ਼ੁਰੂ ਕਰ ਦਿੰਦਾ ਤੇ 45 ਕੁ ਦਿਨ ਤੋਂ ਲੈ ਕੇ 50 ਦਿਨਾਂ ਦੇ ਵਿੱਚ ਵਿੱਚ ਇਹਦੀ ਸਟੇਜ ਜਿਹੜੀ ਪੈਨੀਕਲ ਦੀ ਸ਼ੁਰੂ ਹੋ ਜਾਂਦੀ ਹੈ। ਜੇਕਰ ਹੁਣ ਆਪਾਂ ਗੱਲ ਕਰੀਏ ਰੇਹਾਂ ਸਪਰੇਹਾਂ ਦੀ ਵੀ ਇਹ ਹੁਣ ਸਪਰੇਅ ਆਪਾਂ ਨੂੰ ਕਿੰਨੇ ਦਿਨਾਂ ਤੇ ਜਾਂ ਕਿਹੜੀ ਕਰਨੀ ਚਾਹੀਦੀ ਹੈ, ਕਿਉਂਕਿ ਕਿਸਾਨ ਵੀਰੋ, ਜਿਹੜੀਆਂ ਜ਼ਮੀਨਾਂ ਹਲਕੀਆਂ ਨੇ, ਜਿਨ੍ਹਾਂ ਰੇਤਲੇ ਵਾਹਣ ਨੇ, ਜਿਨ੍ਹਾਂ ਦੇ ਵਿੱਚ ਜ਼ਿਆਦਾ ਘਾਟ ਆਉਂਦੀ ਹੈ ਪੌਸ਼ਟਿਕ ਤੱਤਾਂ ਦੀ, ਤੇ ਇਸ ਸਮੇਂ ਹੁੰਦਾ ਕੀ ਕਿ ਆਪਾਂ ਨੂੰ ਨਾਈਟ੍ਰੋਜਨ ਥੋੜ੍ਹੀ ਮਾਤਰਾ ਦੇ ਵਿੱਚ ਤੇ ਜੋ ਇੱਕ ਆਪਾਂ ਨੂੰ ਪੋਟਾਸ਼ ਦਾ ਕੰਮ ਆਪਾਂ ਪਹਿਲੀ ਵੀਡੀਓ ਦੇ ਵਿੱਚ ਵੀ ਦੱਸ ਚੁੱਕੇ ਹਾਂ ਕਿ ਜਿਹੜਾ ਪੋਟਾਸ਼ ਦਾ ਕੰਮ ਕੀ ਹੁੰਦਾ, ਜਿੰਨੀ ਵੀ ਆਪਣੇ ਬੂਟੇ ਨੇ ਆਪਣੀ ਪੱਤਿਆਂ ਦੇ ਵਿੱਚ, ਤਣੇ ਦੇ ਵਿੱਚ ਜਾਂ ਜੜ੍ਹਾਂ ਦੇ ਵਿੱਚ ਜਿੰਨੀ ਵੀ ਆਪਣੀ ਖੁਰਾਕ ਆਪਣੀ ਬਣੀ ਹੋਈ ਹੈ, ਉਹਦੇ ਜਿਹੜਾ ਖੁਰਾਕ ਨੂੰ ਵੀ ਟਰਾਂਸਪੋਰਟ ਰਾਹੀਂ ਜਿਹੜਾ ਪੋਟਾਸ਼ ਕਰਦੀ, ਜਿੰਨੀ ਵੀ ਖੁਰਾਕ ਉਹ ਦਾਣਿਆਂ ਭਰਨ ਸਮੇਂ ਦਾਣੇ ਭਰਨ ਦੇ ਵਿੱਚ ਮਦਦ ਕਰਦੀ। ਜੇਕਰ ਪੋਟਾਸ਼ ਦੀ ਘਾਟ ਆਉਂਦੀ ਏ ਤੇ ਉਹ ਖੁਰਾਕ ਜਲਦੀ ਦੇ ਨਾਲ ਆਪਣੇ ਦਾਣੇ ਵਿੱਚ ਨਹੀਂ ਭਰੀ ਜਾਊ, ਜਿਹਦੇ ਨਾਲ ਆਪਣੀ ਫੋਕ ਦੀ ਸਮੱਸਿਆ ਵਧੇਗੀ ਤੇ ਆਪਣੇ ਜਿਹੜੇ ਦਾਣਿਆਂ ਦਾ ਫਿਰ ਆਪਣਾ ਝਾੜ ਘਟ ਸਕਦਾ। ਤੇ ਜੇਕਰ ਆਪਾਂ ਪਹਿਲੀ ਸਪਰੇਅ ਦੀ ਗੱਲ ਕਰੀਏ, 13-0-45 ਜੇਕਰ ਆਪਾਂ ਗੋਭ ਸਮੇਂ ਯਾਨੀ ਕਿ 65 ਦਿਨ ਦੇ ਲਗਭਗ ਆਪਾਂ ਕਰਦੇ ਹਾਂ, ਜਿਹੜੀਆਂ ਜ਼ਮੀਨਾਂ ਹਲਕੀਆਂ ਨੇ, ਕਿਉਂਕਿ ਭਾਰੀਆਂ ਜ਼ਮੀਨਾਂ ਦੇ ਵਿੱਚ ਤਾਂ ਤਕਰੀਬਨ ਇਹ ਘਾਟ ਬਹੁਤ ਘੱਟ ਆਉਂਦੀ ਹੈ, ਕਿਉਂਕਿ ਜਿਹੜੇ ਛੋਟੇ ਤੱਤਾਂ ਦੀ ਆਪਾਂ ਨੂੰ ਥੋੜ੍ਹੀ ਮਾਤਰਾ ਵਿੱਚ ਲੋੜ ਹੁੰਦੀ ਹੈ, ਜਾਂ ਜਿਹੜੇ ਵੀਰ ਆਪਣੇ ਜ਼ਮੀਨ ਦੇ ਵਿੱਚ ਪਿਛਲੇ ਸਾਲ ਦਾ ਪਰਾਲ ਵਾਹੁੰਦੇ ਨੇ, ਤਾਂ ਉਹਨਾਂ ਜ਼ਮੀਨਾਂ ਵਿੱਚ ਬਹੁਤ ਘਾਟ ਆਉਂਦੀ ਹੈ। ਤੇ ਇਹ ਸਪਰੇਅ ਆਪਾਂ ਜੀ 13-0-45 ਆਪਾਂ ਸਪਰੇਅ ਕਰ ਸਕਦੇ ਹਾਂ। 13-0-45 ਕੁਝ ਕੁ ਆਪਣੇ ਹੀਟ ਸਟ੍ਰੈਸ ਤੇ ਵੀ ਕੰਮ ਕਰਦੀ, ਉਸ ਤੋਂ ਵੀ ਆਪਣੇ ਬੂਟੇ ਨੂੰ, ਆਪਣੇ ਦਾਣੇ ਨੂੰ ਬਚਾਉਂਦੀ ਹੈ। ਤੇ ਜਿਹੜੀਆਂ ਵੀਰ ਵੀ ਭਾਰੀਆਂ ਜ਼ਮੀਨਾਂ ਦੇ ਵਿੱਚ ਵੀ ਕਰਨਾ ਚਾਹੁੰਦੇ ਨੇ, ਕਰ ਸਕਦੇ ਨੇ। ਉਹ ਵੀ ਆਪਾਂ 65-70 ਦੇ ਲਗਭਗ ਆਪਾਂ ਕਰ ਸਕਦੇ ਹਾਂ, ਯਾਨੀ ਕਿ ਸਾਰੇ ਤੋਂ ਪਹਿਲਾਂ ਪਹਿਲਾਂ ਗੋਭ ਸਟੇਜ ਤੇ ਆਪਾਂ ਨੂੰ 13-0-45 ਕਰ ਦੇਣੀ ਚਾਹੀਦੀ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜਿਹੜੀ ਇਨਸੈਕਟੀਸਾਈਡ ਜਾਂ ਆਪਣੀ ਗੋਭ ਦੀ ਸੁੰਡੀ, ਚਾਹੇ ਪੱਤਾ ਲਪੇਟ ਸੁੰਡੀ ਦੀ ਸਪਰੇਅ ਇਹ ਕਿਸਾਨ ਵੀਰੋ, ਆਪਾਂ ਨੂੰ ਪਹਿਲੀ ਤਾਂ ਗੱਲ ਜਿਹੜੇ ਦੋਨੋਂ ਵੈਰਾਈਟੀਆਂ ਨੇ, ਆਪਾਂ ਹਰ ਇੱਕ ਵੀਡੀਓ ਦੇ ਵਿੱਚ ਇਹੀ ਕਹਿੰਦੇ ਆ ਕਿ ਆਪਣਾ ਵੈਰਾਈਟੀਆਂ PR 131 variety, supreme 110 ਵੈਰਾਈਟੀਆਂ ਨੂੰ ਕੋਈ ਪਦਾਨ, ਰੀਜੈਂਟ, ਫਰਟੇਰਾ ਜਾਂ ਕੋਈ ਆਪਾਂ ਗਰੋਥ ਪ੍ਰਮੋਟਰ, ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ ਪੈਂਦੀ। ਇਹ ਆਪਣੀ ਜਿਹੜੀ ਵੈਰਾਈਟੀਆਂ ਨੇ, ਤੁਸੀਂ ਬੂਝਾ ਦੇਖ ਸਕਦੇ ਹੋ ਕਿੰਨਾ ਬੂਝਾ ਇਸ ਨੇ ਮਾਰਿਆ, ਕਿਸ ਤਰ੍ਹਾਂ ਆਪਣਾ ਕਿੰਨੀ ਫੁਟਾਰ ਕੀਤੀ ਹੈ ਬਿਨਾਂ ਇੱਕ ਯੂਰੀਆ, ਇਹ ਯੂਰੀਆ ਤੇ ਆ। ਕੋਈ ਵੀ ਇਹਦੇ ਵਿੱਚ ਆਪਾਂ ਰੇਹਾਂ ਸਪਰੇਹਾਂ, ਕੋਈ ਪੈਕਟ ਨੀਲੇ ਪੀਲੇ ਆਪਾਂ ਲਿਆ ਕੇ ਨਹੀਂ ਵਰਤਦੇ, ਨਾ ਹੀ ਆਪਾਂ ਕਿਸੇ ਨੂੰ ਸਲਾਹ ਦਿੰਦੇ ਆ। ਕੱਲੀ ਯੂਰੀਆ ਜੇਕਰ ਸਹੀ ਸਮੇਂ ਤੇ ਤੇ ਆਪਣਾ ਪਾਣੀ ਦਾ ਮੈਨੇਜਮੈਂਟ ਸਹੀ ਹੈ ਤੇ ਆਪਣਾ ਝਾੜ ਤੇ ਫੁਟਾਰ ਜ਼ਰੂਰ ਵਧੀਆ ਆਵੇਗਾ। ਬਾਕੀ ਝਾੜ ਮੌਸਮ ਤੇ ਵੀ ਤੇ ਆਪਣੀ ਮਿਹਨਤ ਤੇ ਡਿਪੈਂਡ ਕਰਦਾ। ਤੇ ਫੁੱਲ ਆਪਣੀ ਬੂਟੇ ਨੇ ਫੋਟ ਕੀਤੀ ਹੈ। ਬਾਕੀ ਇਹਨਾਂ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਦਾਣੇਦਾਰ ਜ਼ਹਿਰ ਪਾਉਣ ਦੀ ਜ਼ਰੂਰਤ ਨਹੀਂ। ਹਾਂ, ਆਪਣੀ ਜ਼ਮੀਨ ਜੇ ਹਲਕੀਆਂ ਰੇਤਲੀਆਂ ਨੇ, ਆਪਾਂ ਨੂੰ ਪੋਟਾਸ਼, ਫਾਸਫੋਰਸ, ਨਾਈਟ੍ਰੋਜਨ ਤੱਤਾਂ ਦੀ, ਜ਼ਿੰਕ, ਲੋਹੇ ਦੀ ਆਪਾਂ ਨੂੰ ਘਾਟ ਨਹੀਂ ਆਉਣ ਦੇਣੀ ਚਾਹੀਦੀ। ਬਾਕੀ ਹੋਰ ਚੀਜ਼ਾਂ ਦੀ ਇਹਨਾਂ ਵੈਰਾਈਟੀਆਂ ਦੇ ਵਿੱਚ ਲੋੜ ਨਹੀਂ ਪੈਂਦੀ। ਤੇ ਜਿਹੜੀ ਇਨਸੈਕਟੀਸਾਈਡ ਆਪਾਂ ਨੂੰ ਗੋਭ ਸਮੇਂ, ਜਾਣੀ ਕਿ ਸਾਰੇ ਤੋਂ ਪਹਿਲਾਂ ਪਹਿਲਾਂ ਇੱਕ ਆਪਾਂ ਨੂੰ ਉੱਲੀ ਨਾਸ਼ਕ ਪਲੱਸ ਇਨਸੈਕਟੀਸਾਈਡ ਆਪਾਂ ਨੂੰ ਸਪਰੇਅ ਕਰ ਦੇਣੀ ਚਾਹੀਦੀ। ਇਨਸੈਕਟੀਸਾਈਡ ਦੇ ਵਿੱਚ ਜਿਵੇਂ ਫੇਮ ਹੈ, ਮੁਟਾਰ ਹੈ, ਟਕੋਮੀ ਹੈ ਜਾਂ ਹੋਰ ਆਪਾਂ ਇਹ ਵਧੀਆ ਆਪਾਂ ਲੈਣੀ ਹੈ, ਨਾ ਕਿ ਆਪਾਂ ਜਿਹੜੀਆਂ ਹਲਕੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਪਿੱਛੇ ਥਰਿੰਨ ਲੱਗਦਾ, ਜਾਣੀ ਕਿ ਸਿੰਥੈਟਿਕ ਜ਼ਹਿਰ ਜਿਵੇਂ ਆਪਾਂ ਕਹਿ ਦਿੰਦੇ ਹਾਂ, ਕਿਉਂਕਿ ਉਹ ਸਿੱਧੀਆਂ ਕੰਟੈਕਟ ਬੇਸ ਹੁੰਦੀਆਂ ਨੇ ਤੇ ਉਹਨਾਂ ਦੇ ਕਰਨ ਦੇ ਨਾਲ ਆਪਣਾ ਜਿਹੜਾ ਇੱਕ ਵਾਰੀ ਪੱਤਾ ਲਪੇਟ ਤਾਂ ਜ਼ਰੂਰ ਕੰਟਰੋਲ ਹੋ ਜਾਂਦੀ, ਬਾਕੀ ਉਹਨਾਂ ਦਾ ਕੋਈ ਲੰਮੇ ਸਮੇਂ ਦਾ ਕੋਈ ਫਾਇਦਾ ਨਹੀਂਗਾ। ਉਹ ਇੱਕ ਤਰ੍ਹਾਂ ਜਿਹੜਾ ਤੇਲੇ ਨੂੰ ਟੌਨਿਕ ਦੇ ਤੌਰ ਤੇ ਕੰਮ ਕਰਦੀ। ਇਸ ਕਰਕੇ ਆਪਾਂ ਨੂੰ ਫੇਮ ਹੋ ਗਈ, ਮਟਾਰ, ਇਹੋ ਜਿਹੀਆਂ ਪਰ ਸਪਰੇਹਾਂ ਕਰਨੀਆਂ ਚਾਹੀਦੀਆਂ ਨੇ। ਇਹਦੀ ਆਪਾਂ ਨੂੰ 60 ਦਿਨ ਤੋਂ ਬਾਅਦ ਜਦੋਂ ਆਪਾਂ ਝੋਨੇ ਦੀ ਸਿਚੁਏਸ਼ਨ ਦੇਖ ਕੇ ਉਦੋਂ ਆਪਾਂ ਨੂੰ ਇੱਕ ਉੱਲੀ ਨਾਸ਼ਕ ਨਾਲ ਪਾ ਦੇਣੀ ਚਾਹੀਦੀ ਹੈ। ਬਾਕੀ ਇਹਨਾਂ ਵੈਰਾਈਟੀਆਂ ਦੇ ਵਿੱਚ ਤੇ ਬਾਕੀ ਵੀਰ ਇਹਨਾਂ ਵੈਰਾਈਟੀਆਂ ਦੇ ਵਿੱਚ ਉੱਲੀ ਰੋਗ ਸੁਪਰੀਮ 110 ਹੈ, ਚਾਹੇ ਆਪਣੀ PR 131 variety ਹੈ, ਜੇਕਰ ਆਪਣਾ ਪਾਣੀ ਦਾ ਮੈਨੇਜਮੈਂਟ ਸਹੀ ਹੈ ਤੇ ਬਹੁਤ ਘੱਟ ਆਪਾਂ ਨੂੰ ਉੱਲੀ ਰੋਗ ਪੈਂਦਾ ਤੇ ਨਾ ਕੋਈ ਝੁਲਸ ਰੋਗ ਦੀਆਂ ਬਿਮਾਰੀਆਂ ਪੈਂਦੀਆਂ ਨੇ। ਇਹ ਕਿਸਾਨ ਵੀਰ ਆਪਾਂ ਨੂੰ 60 ਦਿਨਾਂ ਤੋਂ ਬਾਅਦ, 65 ਦਿਨਾਂ ਦੇ ਲਗਭਗ 70 ਦਿਨ ਜਾਏਗੇ ਨੇ, ਸਾਰੇ ਤੋਂ ਪਹਿਲਾਂ ਪਹਿਲਾਂ ਆਪਾਂ ਨੂੰ ਗੋਭ ਸਮੇਂ ਸਪਰੇਅ ਕਰ ਦੇਣੀ ਚਾਹੀਦੀ ਇਨਸੈਕਟੀਸਾਈਡ ਪਲੱਸ ਉੱਲੀ ਨਾਸ਼ਕ। ਤੇ ਉਸ ਤੋਂ ਬਾਅਦ ਅਗਲੀ ਸਪਰੇਅ ਆਪਾਂ ਝੋਨਾ ਦੇਖ ਕੇ ਜ਼ਰੂਰਤ ਪੈਂਦੀ ਹੈ, ਉਸ ਹਿਸਾਬ ਦੇ ਨਾਲ ਆਪਾਂ ਸਪਰੇਅ ਕਰਨੀ ਹੁੰਦੀ ਹੈ। ਜੇਕਰ ਤੇਲੇ ਦਾ ਅਟੈਕ ਆਉਂਦਾ ਫਿਰ ਵੀ, ਤੇਲੇ ਦਾ ਅਟੈਕ ਤਾਂ ਜ਼ਿਆਦਾ ਆਉਂਦਾ ਜਦੋਂ ਆਪਾਂ ਸਿੰਥੈਟਿਕ ਜ਼ਹਿਰ ਵਰਤਦੇ ਹਾਂ, ਉਦੋਂ ਤੇਲੇ ਦਾ ਆਪਣਾ ਜਿਹੜਾ ਅਟੈਕ ਜ਼ਿਆਦਾ ਦੇਖਣ ਨੂੰ ਮਿਲਦਾ। ਬਾਕੀ ਇਹਨਾਂ ਵੈਰਾਈਟੀਆਂ ਦੇ ਵਿੱਚ ਕੋਈ ਵੀ ਦਾਣੇਦਾਰ ਜਾਂ ਗਰੋਥ ਪ੍ਰਮੋਟਰਾਂ ਪਾਉਣ ਦੀ ਜ਼ਰੂਰਤ ਨਹੀਂ ਗੀ। ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਪੌਸ਼ਟਿਕ ਤੱਤਾਂ ਦੀ ਪੂਰਤੀ ਕਰੋ, ਝਾੜ ਦੇਖਣ ਨੂੰ ਤੁਹਾਨੂੰ ਬਹੁਤ ਵਧੀਆ ਮਿਲੇਗਾ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।